1 ਇੰਚ ਆਪਾਂ ਨੇ ਜਿਹੜਾ ਇੱਥੋਂ ਕੱਪੜਾ ਲੈਣਾ, ਜ਼ਿਆਦਾ ਵੀ ਫਿਰ ਵਿੱਚ ਇਕੱਠਾ ਹੋ ਜਾਂਦਾ। 7.5 ਇੰਚ ਆਪਾਂ ਨੇ ਇਸ ਤਰੀਕੇ ਨਾਲ ਲੈਣਾ, ਕਿਉਂਕਿ 6.5 ਇੰਚ ਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ। ਹੁਣ ਆਪਾਂ ਪਲੇਟਾਂ ਦੇ ਉੱਤੇ ਜਿਹੜਾ ਕੱਪੜਾ ਲਾਵਾਂਗੇ, ਜਿਹੜਾ ਆਪਾਂ ਨੇ ਉਹਦੇ ਵਿੱਚੋਂ ਕੱਟ ਕਰਿਆ, ਇੱਕ ਸਾਈਡ ਤੋਂ ਫੜ ਕੇ ਆਪਾਂ ਨੇ ਇਦਾਂ ਕੱਪੜਾ ਇਸ ਤਰੀਕੇ ਨਾਲ ਆਪਾਂ ਨੇ ਜਿਹੜਾ ਕੱਪੜਾ ਸਹੀ ਕਰਕੇ ਫੜ ਲੈਣਾ। ਇੱਥੋਂ ਆਪਾਂ ਬਰੀਕ ਪਾਵਾਂਗੇ, ਇੱਧਰੋਂ ਵੀ ਬਰੀਕ ਪਾਵਾਂਗੇ, ਇੱਥੋਂ ਆਪਾਂ ਅੱਧਾ ਇੰਚ ਆ ਜਿਹੜੀ ਅੰਦਰ ਨੂੰ ਕਰਾਂਗੇ ਪਲੇਟ ਨੂੰ, ਜਿਹਦੇ ਨਾਲ ਫਿਟਿੰਗ ਆ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਇੱਥੋਂ ਆਪਾਂ ਨੇ ਬਰੀਕ ਪਾਉਣੀ ਆ ਪਲੇਟ, ਇੱਥੋਂ ਆਪਾਂ ਨੇ ਅੱਧੇ ਇੰਚ ਦੀ ਜਿਹੜੀ ਰੱਖਣੀ ਆ। ਇੱਥੋਂ ਆਪਾਂ ਨੇ ਜਾ ਕੇ ਫੇਰ ਬਰੀਕ ਕਰ ਦੇਣੀ ਆ। ਇਸ ਤਰੀਕੇ ਨਾਲ ਜਿਹੜੀ ਇਹ ਪਲੇਟ ਆ ਹੋਊਗੀ। ਜੇ ਤੁਹਾਨੂੰ ਦੂਜੇ ਲੋਟ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਨਾ, ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜੀਆਂ ਨਿਸ਼ਾਨੀਆਂ ਲਗਾ ਲੈਣੀਆਂ ਨੇ। ਨਿਸ਼ਾਨੀ ਲਾ ਕੇ ਫਿਰ ਪਲੇਟ ਆ ਜਿਹੜੀ ਉੱਥੋਂ ਹੀ ਪਾਉਣੀ ਸ਼ੁਰੂ ਕਰ ਦੇਣੀ ਆ। ਤੁਸੀਂ ਨੇ ਵੀ ਪਲੇਟ ਪਾਣੀ ਆ, ਬਹੁਤ ਹੀ ਵਧੀਆ ਜਿਹੜੀ ਫਿਟਿੰਗ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਦੂਜੀ ਸਾਈਡ ਵੀ ਆ ਜਿਹੜੀ ਇਦਾਂ ਹੀ ਪਲੇਟ ਪਾਵਾਂਗੇ। ਜਿਹੜੀ ਆਪਣੀ ਆ ਟੇਢੀ ਪਲੇਟ ਹੁੰਦੀ ਹੈ, ਇੱਥੋਂ ਵੀ ਆਪਾਂ ਨੇ ਇਸੇ ਤਰੀਕੇ ਨਾਲ ਬਰੀਕ ਬਰੀਕ ਲੈ ਕੇ ਜਾਣਾ ਪਹਿਲਾਂ, ਫਿਰ ਗਾਹਾਂ ਤੋਂ ਜਾ ਕੇ ਆਪਾਂ ਨੇ ਸਿਖਰ ਤੋਂ ਅੱਧੇ ਅੱਧੇ ਇੰਚ ਵਾਂਗ ਆਪਾਂ ਨੇ ਦੋਨੀ ਸਾਈਡ ਤੋਂ ਜਿਹੜੀ ਆ ਪਲੇਟ ਪਾਉਣੀ ਆ। ਦੇਖੋ, ਇਸ ਤਰੀਕੇ ਨਾਲ ਫੜ ਲੈਣਾ। ਦੇਖੋ ਤੁਸੀਂ, ਇਸ ਤਰੀਕੇ ਨਾਲ ਜਿਹੜੀਆਂ ਨੇ ਨਿਸ਼ਾਨੀਆਂ ਲਗਾ ਲੈਣੀਆਂ ਨੇ। ਜੇ ਤੁਹਾਨੂੰ ਵੀ ਪਲੇਟਾਂ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਨਾ, ਇਸ ਤਰੀਕੇ ਨਾਲ ਤੁਸੀਂ ਨੇ ਨਿਸ਼ਾਨੀਆਂ ਨੇ ਜਿਹੜੀਆਂ ਉਹ ਲਗਾ ਲੈਣੀਆਂ ਨੇ। ਪਹਿਲਾਂ ਇੱਥੋਂ ਬਰੀਕ, ਫਿਰ ਮੋਟੇ ਮੋਟੇ ਕਰਦੇ ਜਾਣਾ ਇੱਧਰੋਂ। ਇਸ ਤਰੀਕੇ ਨਾਲ ਜਿਹੜੀ ਤੁਸੀਂ ਪਲੇਟ ਪਾਉਣੀ ਆ। ਆਹ ਦੇਖੋ, ਆ ਦੇਖੋ, ਇਸ ਤਰੀਕੇ ਨਾਲ ਜਿਹੜੀ ਪਲੇਟ ਆ ਪਾਣੀ ਆ। ਜਿਹੜੀ ਇਹ ਟੇਢੀ ਪਲੇਟ ਹੈ, ਇਹ ਵੀ ਆਪਾਂ ਨੇ ਇੱਥੋਂ ਬਰੀਕ ਹੀ ਪਾਣੀ ਆ। ਇੱਧਰਲੀ ਸਾਈਡ ਤੋਂ ਹਲਕੀ ਹਲਕੀ ਮੋਟੀ ਲੈ ਕੇ ਜਾਣੀ ਆ ਕਰਕੇ ਇਸ ਤਰੀਕੇ ਨਾਲ। ਫਿਟਿੰਗ ਦੇਖਿਓ ਕਿੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ ਜੇ ਤੁਸੀਂ ਪਲੇਟਸ ਪਾਉਂਦੇ ਹੋ। ਤੇ ਤੁਹਾਨੂੰ ਔਖਾ ਲੱਗਦਾ ਨਾ, ਪਹਿਲਾਂ ਨਿਸ਼ਾਨੀਆਂ ਲਗਾ ਲਿਆ ਕਰੋ, ਫਿਰ ਪਲੇਟਾਂ ਪਾ ਲਿਆ ਕਰੋ। ਇਸ ਤਰੀਕੇ ਨਾਲ ਤੁਸੀਂ ਨੇ ਵੀ ਪਲੇਟਾਂ ਪਾਣੀਆਂ ਨੇ। ਬਹੁਤ ਹੀ ਵਧੀਆ ਤਰੀਕਾ, ਈਜ਼ੀ ਆ ਨਾਲੇ। ਤੁਸੀਂ ਨੇ ਵੀ ਪਲੇਟਸ ਨੇ ਜਿਹੜੀਆਂ ਇਦਾਂ ਹੀ ਪਾਣੀਆਂ ਨੇ, ਇਸੇ ਤਰੀਕੇ ਨਾਲ ਨਿਸ਼ਾਨ ਨੇ ਜਿਹੜੇ ਉਹ ਲਗਾਉਣੇ ਨੇ। ਮੈਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ। ਦੇਖੋ ਕਿੰਨੀ ਵਧੀਆ ਫਿਟਿੰਗ ਬਣ ਕੇ ਤਿਆਰ ਆਊਗੀ ਇਹਦੀ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਜਿਹੜੀਆਂ ਪਲੇਟਸ ਪਾਣੀਆਂ ਨੇ, ਦੇਖ ਸਕਦੇ ਹੋ ਆਪਣੇ ਆਪ ਹੀ ਜਿਹੜੀ ਆ ਆਹ ਚੀਜ਼ ਤੋਂ ਫਿਟਿੰਗ ਆ ਜਿਹੜੀ ਬਣਨੀ ਤਿਆਰ ਹੋ ਗਈ ਆਪਣੇ ਆਪ ਹੀ। ਜੇ ਇਸੇ ਤਰੀਕੇ ਨਾਲ ਤੁਸੀਂ ਵੀ ਪਲੇਟਸ ਪਾਓਗੇ ਤੇ ਨਿਸ਼ਾਨ ਵਗੈਰਾ ਲਗਾਓਗੇ ਤਾਂ ਕਦੇ ਵੀ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਆ ਖਰਾਬ ਨਹੀਂ ਹੋਊਗੀ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। Bye bye.